ਸ਼ਹੀਦੇਆਜ਼ਮਸਰਦਾਰਭਗਤਸਿੰਘ ਜੀ ਦੇ ਜੱਦੀ ਘਰ ਖਟਕੜਕਲਾਂ ਵਿਖੇ ਆਪ ਦੀ ਸਰਕਾਰ ਆਪਦੇ ਦੁਆਰ ਮਹਿਮ ਤਹਿਤ ਲਗਾਇਆ ਲੋਕ ਸੁਵਿਧਾ ਕੈਂਪ। ਐਸਬੀਐਸ ਨਗਰ ਦੇ ਵਿਰਾਸਤੀ ਸਥਾਨਾਂ ਨੂੰ ਦਰਸਾਉਂਦਾ ਸੈਰ ਸਪਾਟਾ ਬਰੋਸ਼ਰ ਅਤੇ ਪੋਰਟਰੇਟ ਦੀ ਡਿਪਟੀ ਕਮਿਸ਼ਨਰ ਨੇ ਕੀਤੀ ਘੁੰਡ ਚੁਕਾਈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸ਼ਹੀਦੇਆਜ਼ਮਸਰਦਾਰਭਗਤਸਿੰਘ ਜੀ ਦੇ ਜੱਦੀ ਘਰ ਖਟਕੜਕਲਾਂ ਵਿਖੇ ਆਪ ਦੀ ਸਰਕਾਰ ਆਪਦੇ ਦੁਆਰ ਮਹਿਮ ਤਹਿਤ ਲੋਕ ਸੁਵਿਧਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਵੱਲੋਂ ਸ਼ਿਰਕਤ ਕਰਕੇ ਲੋਕਾਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਸਹਾਇਕ ਕਮਿਸ਼ਨਰ ਜਨਰਲ ਡਾਕਟਰ ਗੁਰਲੀਨ ਕੌਰ, ਐਸਡੀਐਮ ਨਵਾਂਸ਼ਹਿਰ ਡਾਕਟਰ ਅੰਕਿਸ਼ੀਤਾ ਗੁਪਤਾ, ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ, ਹਲਕਾ ਇੰਚਾਰਜ ਬੰਗਾ ਤੋਂ ਕੁਲਜੀਤ ਸਿੰਘ ਸਰਹਾਲ, ਸੰਜਨਾ ਸਕਸੈਨਾ, ਵੱਖ-ਵੱਖ ਵਿਭਾਗਾਂ ਦੇ ਜ਼ਿਲ੍ਹਾ ਅਧਿਕਾਰੀ ਅਤੇ ਸਥਾਨਕ ਲੋਕ ਵੀ ਹਾਜ਼ਰ ਸਨ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਦੋ ਪ੍ਰੋਗਰਾਮ ਇਕੱਠੇ ਕੀਤੇ ਹੈ, ਸਰਕਾਰ ਆਪਕੇ ਦੁਆਰ ਐਂਡ ਰਿਲੀਜ਼ ਆਫ ਲਿਟਰੇਚਰ, ਜਿਹੜਾ ਕਿ ਪੂਰੇ ਨਵੇਂ ਸ਼ਹਿਰ ਦੇ ਉੱਤੇ ਹੈਗਾ। ਅਸੀਂ ਪੂਰੇ ਹਿੰਦੁਸਤਾਨ ਤੇ ਵਰਲਡ ਮੈਪ ਦੇ ਉੱਤੇ ਨਵਾਂ ਸ਼ਹਿਰ ਨੂੰ ਦੇਖਣਾ ਚਾਹੁੰਦੇ ਹਾਂ। ਇੱਥੇ ਜਿਹੜੀਆਂ ਇਤਿਹਾਸਿਕ ਥਾਵਾਂ ਹੈ, 99% ਲੋਕਾਂ ਨੂੰ, ਨਵੇਂ ਸ਼ਹਿਰ ਦੇ ਲੋਕਾਂ ਨੂੰ ਵੀ ਨਹੀਂ ਪਤਾ ਕਿ ਇੱਥੇ ਕੀ ਕੁਛ ਹੈਗਾ। ਹੜੱਪਾ ਦੇ ਸਮੇਂ ਤੋਂ ਜਿਹੜੇ ਇੱਥੇ ਪੁਰਾਣੇ ਥੇਹ ਹੈਗੇ ਆ, ਰਕਾਸਨ ਕੋਲੇ ਜਿਹੜਾ ਚਰਾਨ ਹੈਗਾ, ਉੱਥੋਂ ਸਾਡੀ ਹਿਸਟਰੀ ਸ਼ੁਰੂ ਹੁੰਦੀ ਹੈ, ਰਾਈਟ ਥਰੂ ਮੁਗਲ ਕਾਲ, ਜਿਹੜੇ ਕੁੰਡ ਹੈਗੇ ਆ ਉਸ ਤੋਂ ਵੀ ਪਹਿਲਾਂ ਦੇ ਹੈ। ਉਹ ਜਿਹੜੇ ਇਤਿਹਾਸਿਕ ਕੁੰਡਾਂ ਚੋਂ ਇੱਕ ਕੁੰਡ ਸਾਡੇ ਰਾਹੋਂ 'ਚ ਹੈਗਾ। ਇਹ ਵੀ ਪੂਰੇ ਨਵੇਂ ਸ਼ਹਿਰ 'ਚ ਹੀ ਲੋਕਾਂ ਨੂੰ ਨਹੀਂ ਪਤਾ। ਇਹ ਜਿਹੜਾ ਉਪਰਾਲਾ ਸੰਧੂ ਸਾਹਿਬ ਨੇ ਚੁੱਕਿਆ ਸੀਗਾ, ਟਰਾਈਡੈਂਟ ਗਰੁੱਪ ਨੇ ਸਾਨੂੰ ਸਪਾਂਸਰ ਕੀਤਾ ਕਿ ਜੀ ਅਸੀਂ ਤੁਹਾਨੂੰ ਇਹ ਛਪਾ ਕੇ ਦੇ ਦਿਆਂਗੇ। ਅਸੀਂ ਦੋਵਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ। ਇਹ ਜਿਹੜਾ ਪੈਂਫਲੇਟ ਤੇ ਲਿਟਰੇਚਰ ਛਾਪਿਆ ਹੈ, ਇਹ ਅਸੀਂ ਪੂਰੇ ਜਿੰਨੀਆਂ ਵੀ ਟ੍ਰੇਡ ਫੇਅਰਸ ਹੈਗੀ ਹੈ, ਜਿੱਥੇ ਜਿੱਥੇ ਵੀ ਅਸੀਂ ਆਊਟਰੀਚ ਕਰ ਸਕਦੇ ਹਾਂ, ਉੱਥੇ ਅਸੀਂ ਇਹ ਬਰੋਸ਼ਰ ਭੇਜ ਰਹੇ ਹਾਂ, ਪੈਂਫਲੇਟ ਭੇਜ ਰਹੇ ਹਾਂ, ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਉਣ। ਇਸ ਤੋਂ ਇਲਾਵਾ ਇੱਕ ਹੋਰ ਮੈਂ ਦੱਸਣਾ ਚਾਹੁੰਦਾ ਕਿ ਵੈਰੀ ਸ਼ਾਰਟਲੀ ਤੁਹਾਡਾ ਸ਼ਹੀਦ ਆਜ਼ਮ ਮਿਊਜ਼ੀਅਮ ਖੁੱਲ੍ਹਣ ਵਾਲਾ ਹੈ।
ਕਿਉਂਕਿ ਕੱਲ੍ਹ ਪਰਸੋਂ ਹੀ ਅੰਦਰ ਮੈਂ ਘੁੰਮ ਕੇ ਦੇਖਿਆ ਸੀ, 90% ਇਹਦਾ ਕੰਮ ਮੁਕੰਮਲ ਹੋ ਚੁੱਕਿਆ ਹੈ, ਓਨਲੀ 10% ਤੋਂ ਘੱਟ ਰਹਿ ਗਿਆ ਹੈ। ਇਹਦੇ ਵਿੱਚ ਅਸੀਂ ਇੱਕ ਹੋਰ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਨਾਲ ਦਵਿੰਦਰ ਜੀ ਪੰਜਾਬ ਡਿਜੀਟਲ ਲਾਇਬ੍ਰੇਰੀ ਤੋਂ ਆਏ ਹੋਏ ਨੇ। ਉਹਨਾਂ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਸੀਗਾ ਕਿ ਪਹਿਲਾਂ ਵੀ ਉਹਨਾਂ ਦੀ ਗੱਲਬਾਤ ਮੈਂ ਪਿੰਡ ਦੇ ਵਸਨੀਕਾਂ ਨਾਲ, ਸਰਪੰਚ ਸਾਹਿਬ ਨਾਲ ਕਰਾਈ ਸੀ ਕਿ ਇੱਥੇ ਜਿਹੜਾ ਡਿਜੀਟਲ ਲਾਇਬ੍ਰੇਰੀ ਖੋਲ੍ਹਣ। ਉਹਨਾਂ ਨੂੰ ਮੈਂ ਨਾਲ ਲੈ ਕੇ ਆਇਆ ਹੋਇਆ ਤਾਂ ਕਿ ਉਹ ਦੇਖਣ। NRI ਸਭਾ ਦੇ ਨਾਲ ਮਿਲ ਕੇ ਜਿੰਨੇ ਵੀ ਨਾਲ ਮਿਲਣਾ ਚਾਹੁੰਦੇ ਹੈ, ਕਿਉਂਕਿ ਆਫਟਰ ਆਲ ਕੋਈ ਵੀ ਚੰਗੇ ਕੰਮ ਕਰਨ ਨੂੰ ਇੱਕ ਤਾਂ ਨੀਅਤ ਹੋਣੀ ਚਾਹੀਦੀ ਹੈ। ਅਲੋਂਗ ਵਿਦ ਦ ਨੀਅਤ ਕੁਛ ਨਾ ਕੁਛ ਉੱਤੇ ਖਰਚਾ ਆਉਂਦਾ ਹੈ, ਜਿਸ ਤਰ੍ਹਾਂ ਬਿਜਲੀ, ਸਟਾਫ ਤੇ I would, because ਇਹ ਹੈਗਾ ਚੈਰੀਟੇਬਲ ਕੰਮ ਹੈ, ਜਿੰਨੇ ਲੋਕ ਨਾਲ ਜੁੜ ਜਾਣ ਦ ਬੈਟਰ। ਐਂਡ ਜਿੰਨੇ ਵੀ ਅੱਜ ਅਟੈਂਡ ਕੀਤਾ ਹੈ, ਸਰਾਲ ਸਾਹਿਬ, ਜਲਵਾਹਾ ਸਾਹਿਬ, ਹੋਰ ਜਿਹੜੇ NRI ਸਭਾ ਦੇ ਮੈਂਬਰਸ, ਪ੍ਰਧਾਨ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। Thank you.